ਪੌੜੀ ਜੀ ਮੰਗਾਓ ਆ, ਉਹ ਉਤਲੀ ਸਾਈਡ ਵੀ ਚੈੱਕ ਕਰੋ ਸਾਰੀ, ਉਹ ਜਿਹੜੀ ਹੈ ਨਾ ਉਹ ਜਿਹੜੀ ਵਾਧਾ ਜਿਹਾ।
ਕਿਹੜੀ ਨਹੀਂ, ਜੋ ਮਰਜ਼ੀ ਕੁਛ ਕਰ ਆਪਾਂ।
ਕੋਈ ਨਹੀਂ, ਕੋਈ ਨਹੀਂ।
ਆਪਾਂ ਉਹ ਹੀ ਕਰਨਾ, ਆਪਾਂ ਆਪਾਂ ਜੇ ਦੁਨੀਆ ਪਿੰਡ ਪਿੰਡ ਦਾ ਕੰਮ ਨਹੀਂ ਆਪਣਾ।
ਨਹੀਂ, ਮੈਂ ਤਾਂ ਪੀਣੇ
ਕੀ ਆਓ, ਆਪਾਂ ਹੀ ਨਹੀਂ ਕਰਦਾ।
ਨਹੀਂ ਨਹੀਂ ਮੈਂ ਕਿਹਾ ਫਿਰ ਵੀ ਫਰਕ ਚੈੱਕ ਕਰੋ। ਇਹ ਕਿੱਧਰ ਗਿਆ ਮਨ ਸਿੰਘ ਦਾ ਪਤਾ ਨਹੀਂਗਾ। ਹੂੰ।
ਅੱਜ ਮਾਨਯੋਗ ਐਸਐਸਪੀ ਸ੍ਰੀ ਅਜੇ ਗਾਂਧੀ ਐਸ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਸਾਰੇ ਜ਼ਿਲ੍ਹੇ ਮੋਗੇ 'ਚ ਕੀਤਾ ਗਿਆ, ਜਿਹਦੇ ਵਿੱਚ ਕਰੀਬ ਢਾਈ ਸੌ ਮੁਲਾਜ਼ਮਾਂ ਨੇ ਹਿੱਸਾ ਲਿਆ। ਜਿਹੜੇ ਵੀ ਡਰੱਗ ਦੇ ਹੌਟਸਪੌਟ ਹੈਗੇ ਆ, ਉੱਥੇ ਚੈਕਿੰਗ ਕੀਤੀ ਗਈ ਸਾਰੇ ਜ਼ਿਲ੍ਹੇ ਮੋਗਾ 'ਚ ਤੇ ਤੇ ਚੈਕਿੰਗ ਚੱਲ ਵੀ ਰਹੀ ਆ ਤੇ ਜਲਦੀ ਤੋਂ ਜਲਦੀ ਜਿਹੜੇ ਵੀ ਜਿਨ੍ਹਾਂ ਤੋਂ ਜੋ ਵੀ ਬਰਾਮਦਗੀ ਕਰੀ ਜਾਊਗੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਤਾਂ ਜੋ ਕੋਈ ਵੀ ਨਸ਼ਿਆਂ ਦੇ ਖਿਲਾਫ ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਇੱਥੇ ਅਸੀਂ ਮੋਗਾ ਜ਼ਿਲ੍ਹੇ ਵਿੱਚ ਰਹਿਣ ਨਹੀਂ ਦੇਣਾ ਤੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਪੌੜੀ ਜੀ ਮੰਗਾਓ ਆ, ਉਹ ਉਤਲੀ ਸਾਈਡ ਵੀ ਚੈੱਕ ਕਰੋ ਸਾਰੀ, ਉਹ ਜਿਹੜੀ ਹੈ ਨਾ ਉਹ ਜਿਹੜੀ ਵਾਧਾ ਜਿਹਾ।
ਕਿਹੜੀ ਨਹੀਂ, ਜੋ ਮਰਜ਼ੀ ਕੁਛ ਕਰ ਆਪਾਂ।
ਕੋਈ ਨਹੀਂ, ਕੋਈ ਨਹੀਂ।
ਆਪਾਂ ਉਹ ਹੀ ਕਰਨਾ, ਆਪਾਂ ਆਪਾਂ ਜੇ ਦੁਨੀਆ ਪਿੰਡ ਪਿੰਡ ਦਾ ਕੰਮ ਨਹੀਂ ਆਪਣਾ।
ਨਹੀਂ, ਮੈਂ ਤਾਂ ਪੀਣੇ
ਕੀ ਆਓ, ਆਪਾਂ ਹੀ ਨਹੀਂ ਕਰਦਾ।
ਨਹੀਂ ਨਹੀਂ ਮੈਂ ਕਿਹਾ ਫਿਰ ਵੀ ਫਰਕ ਚੈੱਕ ਕਰੋ। ਇਹ ਕਿੱਧਰ ਗਿਆ ਮਨ ਸਿੰਘ ਦਾ ਪਤਾ ਨਹੀਂਗਾ। ਹੂੰ।
ਅੱਜ ਮਾਨਯੋਗ ਐਸਐਸਪੀ ਸ੍ਰੀ ਅਜੇ ਗਾਂਧੀ ਐਸ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕਾਸੋ ਆਪਰੇਸ਼ਨ ਜਿਹੜਾ ਸਾਰੇ ਜ਼ਿਲ੍ਹੇ ਮੋਗੇ 'ਚ ਕੀਤਾ ਗਿਆ, ਜਿਹਦੇ ਵਿੱਚ ਕਰੀਬ ਢਾਈ ਸੌ ਮੁਲਾਜ਼ਮਾਂ ਨੇ ਹਿੱਸਾ ਲਿਆ। ਜਿਹੜੇ ਵੀ ਡਰੱਗ ਦੇ ਹੌਟਸਪੌਟ ਹੈਗੇ ਆ, ਉੱਥੇ ਚੈਕਿੰਗ ਕੀਤੀ ਗਈ ਸਾਰੇ ਜ਼ਿਲ੍ਹੇ ਮੋਗਾ 'ਚ ਤੇ ਤੇ ਚੈਕਿੰਗ ਚੱਲ ਵੀ ਰਹੀ ਆ ਤੇ ਜਲਦੀ ਤੋਂ ਜਲਦੀ ਜਿਹੜੇ ਵੀ ਜਿਨ੍ਹਾਂ ਤੋਂ ਜੋ ਵੀ ਬਰਾਮਦਗੀ ਕਰੀ ਜਾਊਗੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਤਾਂ ਜੋ ਕੋਈ ਵੀ ਨਸ਼ਿਆਂ ਦੇ ਖਿਲਾਫ ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਇੱਥੇ ਅਸੀਂ ਮੋਗਾ ਜ਼ਿਲ੍ਹੇ ਵਿੱਚ ਰਹਿਣ ਨਹੀਂ ਦੇਣਾ ਤੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।